ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ ਮੈਗੋਂ ਸ਼ੇਕ। ਇਹ ਮੈਗੋਂ ਸ਼ੇਕ ਆਪਾਂ ਬਿਨਾਂ ਮਿਕਸੀ ਤੋਂ ਬਣਾ ਕੇ ਤਿਆਰ ਕਰਾਂਗੇ। ਇੱਥੇ ਆਪਾਂ ਨੇ ਇੱਕ ਅੰਬ ਲਿਆ ਏ, ਅੱਧੀ ਕੁ ਕੌਲੀ ਖੰਡ ਦੀ ਲਈ ਹੈ, ਦੇਖ ਕੇ ਆਪਾਂ ਖੰਡ ਪਾ ਲਵਾਂਗੇ। ਤੇ ਥੋੜਾ ਜਿਹਾ ਆਪਾਂ ਗਾਰਨਿਸ਼ ਕਰਨ ਦੇ ਲਈ ਦਾਖਾਂ ਤੇ ਬਦਾਮ ਲਏ ਨੇ ਤੇ ਇੱਧਰ ਅੱਧੀ ਗੜਵੀ ਲਈ ਹੈ ਜੀ ਆਪਾਂ ਨੇ ਦੁੱਧ ਦੀ। ਤੇ ਇੱਥੇ ਆਪਾਂ 3 ਕੁ ਗਲਾਸ ਦੇ ਏੜ ਗੇੜ ਜਿਹੜਾ ਸ਼ੇਕ ਬਣਾ ਕੇ ਤਿਆਰ ਕਰਨਾ ਹੈ। ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਚੀਜ਼ ਜਿਹੜੀ ਹੈ ਵੱਧ ਘੱਟ ਲੈ ਸਕਦੇ ਹੋ। ਇਹ ਸ਼ੇਕ ਜਿਹੜਾ ਆ ਆਪਾਂ ਬਿਨਾਂ ਮਿਕਸੀ ਤੋਂ ਬਣਾ ਕੇ ਤਿਆਰ ਕਰਨਾ ਤੇ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਤੁਹਾਨੂੰ ਬਣਾਉਣਾ ਦੱਸਾਂਗੇ। ਕਈ ਵਾਰੀ ਕਈ ਭੈਣਾਂ ਦੇ ਕੋਲ ਮਿਕਸੀ ਨਹੀਂ ਹੁੰਦੀ, ਸੋ ਇਸ ਤਰ੍ਹਾਂ ਭੈਣਾਂ ਜਿਹੜੀਆਂ ਬਣਾ ਕੇ ਤਿਆਰ ਕਰ ਸਕਦੀਆਂ ਨੇ। ਵੈਸੇ ਤਾਂ ਕਈ ਭੈਣਾਂ ਇਸ ਤਰ੍ਹਾਂ ਬਣਾਉਂਦੀਆਂ ਨੇ, ਪਰ ਮੈਂ ਬਣਾਉਣ ਲੱਗੀ ਸੀ, ਮੈਂ ਸੋਚਿਆ ਚਲੋ ਆਪਣਾ ਤਰੀਕਾ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਲੈਂਦੇ ਹਾਂ। ਚਲੋ ਜੀ, ਹੁਣ ਆਪਾਂ ਸ਼ੇਕ ਬਣਾਉਣਾ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਇੱਥੇ ਆਪਾਂ ਅੰਬ ਦਾ ਜਿਹੜਾ ਛਿਲਕਾ ਇਹ ਉਤਾਰ ਲਵਾਂਗੇ। ਇੱਥੇ ਆਪਾਂ ਨੇ ਛਿਲਕਾ ਉਤਾਰ ਲਿਆ ਏ। ਹੁਣ ਆਪਾਂ ਅੰਬ ਜਿਹੜਾ ਹੈ ਕੱਟ ਕੇ ਰਫਲੀ ਜਿਹਾ ਜੱਗ 'ਚ ਪਾ ਲਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਅੰਬ ਰਫਲੀ ਜਿਹਾ ਕੱਟ ਕੇ ਜੱਗ ਦੇ ਵਿੱਚ ਪਾ ਲਿਆ ਏ ਤੇ ਇਹਦੇ ਵਿੱਚ ਹੁਣ ਆਪਾਂ ਦੇਖ ਕੇ ਖੰਡ ਪਾ ਲਾਂਗੇ। ਆਪਾਂ 3 ਕੁ ਗਲਾਸ ਦੇ ਏੜ ਗੇੜ ਬਣਾਉਣਾ ਹੈ ਜੀ, ਆਪਾਂ 3 ਕੁ ਚਮਚ ਦੇ ਗੇੜ ਜਿਹੜੀ ਹੈ ਖੰਡ ਪਾ ਲਵਾਂਗੇ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਦੁੱਧ ਪਾਵਾਂਗੇ ਪਹਿਲਾਂ। ਇਹਨੂੰ ਹੁਣ ਆਪਾਂ ਹੈਂਡੀ ਬਲੈਂਡਰ ਦੇ ਨਾਲ ਬਲੈਂਡ ਕਰ ਲਾਂਗੇ। ਆਪਾਂ ਇਹਦੇ ਨਾਲ ਸ਼ੇਕ ਜਿਹੜਾ ਆ ਬਣਾ ਕੇ ਤਿਆਰ ਕਰਾਂਗੇ ਜੀ। ਬਹੁਤ ਵਧੀਆ ਸ਼ੇਕ ਬਣ ਕੇ ਤਿਆਰ ਹੁੰਦਾ ਹੈ, ਕੋਈ ਢਾਂਸ ਕਰਨ ਦੀ ਜ਼ਰੂਰਤ ਨਹੀਂ ਆਪਾਂ ਨੂੰ ਪੈਂਦੀ ਤੇ ਝਟਪਟ ਬਣਾ ਕੇ ਇਹਦੇ ਨਾਲ ਆਪਾਂ ਸ਼ੇਕ ਜਿਹੜਾ ਆ ਤਿਆਰ ਕਰ ਸਕਦੇ ਹਾਂ। ਜਿਵੇਂ ਦੇਖੋ ਹੁਣ ਛੁੱਟੀਆਂ ਚੱਲ ਰਹੀਆਂ ਨੇ ਗਰਮੀ ਦੀਆਂ, ਤੁਸੀਂ ਝਟਪਟ ਆਪਣੇ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਬੱਚੇ ਜਿਵੇਂ ਗਰਮੀ 'ਚ ਦੁੱਧ ਵਗੈਰਾ ਪੀਣਾ ਪਸੰਦ ਨਹੀਂ ਕਰਦੇ, ਤਾਂ ਇਸ ਬਹਾਨੇ ਨਾਲੇ ਦੇਖੋ ਸ਼ੇਕ ਆਪਾਂ ਬਣਾ ਕੇ ਦੇ ਸਕਦੇ ਹਾਂ, ਨਾਲੇ ਆਪਣੇ ਬੱਚੇ ਜਿਹੜੇ ਬਹਾਨੇ ਦੇ ਨਾਲ ਦੁੱਧ ਜਿਹੜਾ ਪੀ ਲੈਂਦੇ ਆ। ਤੇ ਜਦੋਂ ਕੋਈ ਰਿਸ਼ਤੇਦਾਰ ਆਵੇ ਗਰਮੀ ਦੇ ਵਿੱਚ ਤਾਂ ਵੀ ਆਪਾਂ ਬਣਾ ਕੇ ਦੇ ਸਕਦੇ ਹਾਂ। ਜਿਵੇਂ ਕਿ ਹਸਬੈਂਡ ਸ਼ਾਮ ਨੂੰ ਕੰਮ ਤੋਂ ਆਉਂਦੇ ਆ, ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਸ਼ੇਕ ਜਿਹੜਾ ਆ ਬਣਾ ਕੇ ਦੇ ਸਕਦੇ ਹਾਂ। ਬਹੁਤ ਹੀ ਸੌਖਾ ਜਿਹਾ ਤੇ ਟਿਕਾਊ ਜਿਹਾ ਤਰੀਕਾ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਨਾ ਇਸ ਤਰ੍ਹਾਂ। ਹੁਣ ਦੇਖੋ ਆਪਾਂ ਖੰਡ ਜਿਹੜੀ ਇਹਦੇ ਨਾਲ ਪਹਿਲਾਂ ਘੋਲ ਲਵਾਂਗੇ। ਹਾਂਜੀ, ਦੇਖੋ ਇੱਥੇ ਆਪਾਂ ਨੇ ਖੰਡ ਘੋਲ ਲਈ ਹੈ ਤੇ ਬਾਕੀ ਦਾ ਦੁੱਧ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਦੇਖੋ ਜਿਹੜਾ ਆਪਣੇ ਕੋਲੇ ਗੜਵੀ ਵਿੱਚ ਦੁੱਧ ਸੀਗਾ, ਆਪਾਂ ਨੇ ਸਾਰਾ ਇਹਦੇ ਵਿੱਚ ਐਡ ਕਰ ਦਿੱਤਾ ਹੈ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਬਲੈਂਡ ਕਰ ਲਵਾਂਗੇ। ਹਾਂਜੀ, ਦੇਖੋ ਇੱਥੇ ਆਪਣਾ ਸ਼ੇਕ ਜਿਹੜਾ ਆ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਹੋ ਗਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬਰਫ਼। ਬਰਫ਼ ਆਪਾਂ ਇੱਥੇ ਦੇਖ ਕੇ ਪਾ ਲਵਾਂਗੇ ਜੀ, ਕਿਉਂਕਿ ਦੁੱਧ ਵੀ ਠੰਡਾ ਸੀਗਾ, ਮੈਂਗੋ ਵੀ ਫਰਿੱਜ ਵਿੱਚ ਪਏ ਸੀ, ਠੰਡੇ ਹੀ ਸੀਗੇ। ਹਾਂਜੀ, ਇੱਥੇ ਬਰਫ਼ ਵੀ ਮੈਂ ਪਾ ਲਈ ਹੈ ਤੇ ਬਰਫ਼ ਪਾਉਣ ਤੋਂ ਬਾਅਦ ਆਪਾਂ ਫਿਰ ਜਿਹੜਾ ਬਲੈਂਡਰ ਚਲਾ ਦੇਵਾਂਗੇ, ਥੋੜਾ ਜਿਹਾ ਚਲਾਵਾਂਗੇ ਆਪਾਂ, ਬਰਫ਼ ਜਿਹੜੀ ਸਾਰੇ ਦੇ ਵਿੱਚ ਚੰਗੀ ਤਰ੍ਹਾਂ ਮਿਲ ਜੂਗੀ।
ਇੱਥੇ ਦੇਖੋ ਜੀ, ਬਰਫ਼ ਜਿਹੜੀ ਹੈ ਸਾਰੀ ਮਿਲ ਚੁੱਕੀ ਆ ਤੇ ਹੁਣ ਇਹ ਜਿਹੜਾ ਸ਼ੇਕ ਆਪਣਾ ਬਣ ਕੇ ਤਿਆਰ ਆ। ਆਪਾਂ ਹੁਣ ਗਲਾਸਾਂ ਵਿੱਚ ਪਾ ਕੇ ਕਰਾਂਗੇ ਜੀ ਸਰਵ। ਹਾਂਜੀ, ਤੁਸੀਂ ਨਾ ਗਲਾਸਾਂ ਵਿੱਚ ਪਾਉਣ ਤੋਂ ਪਹਿਲਾਂ ਇੱਕ ਵਾਰ ਮਿੱਠਾ ਜ਼ਰੂਰ ਚੈੱਕ ਕਰ ਲਿਓ। ਜੇ ਤੁਹਾਨੂੰ ਘੱਟ ਲੱਗਿਆ ਤਾਂ ਤੁਸੀਂ ਥੋੜ੍ਹਾ ਜਿਹਾ ਪਾ ਕੇ ਬਲੈਂਡਰ ਜਿਹੜਾ ਇਹ 'ਚ ਘੁਮਾ ਸਕਦੇ ਹੋ, ਪਰ ਆਪਾਂ ਜਿਹੜਾ ਮਿੱਠਾ ਪਾਇਆ ਇਹ ਬਿਲਕੁਲ ਪਰਫੈਕਟ ਆ, ਆਪਾਂ ਚੈੱਕ ਕਰ ਲਿਆ ਹੈ ਜੀ। ਤੇ ਹੁਣ ਆਪਾਂ ਸ਼ੇਕ ਪਾਵਾਂਗੇ ਗਲਾਸਾਂ ਦੇ ਵਿੱਚ ਤੇ ਤੁਹਾਨੂੰ ਮੈਂ ਦਿਖਾਨੀ ਆ, ਤੁਸੀਂ ਥਿਕਨੈਸ ਦੇਖ ਸਕਦੇ ਹੋ ਸ਼ੇਕ ਦੀ। ਦੇਖੋ, ਘਰ ਦੇ ਵਿੱਚ ਬਣਾਉਣ ਦਾ ਇਹ ਫਾਇਦਾ ਹੋ ਜਾਂਦਾ ਹੈ ਵੀ ਆਪਾਂ ਨੇ ਕਿੰਨੀ ਚੀਜ਼ ਜਿਹੜੀ ਕਿਹੜੀ ਕਿੰਨੀ ਚੀਜ਼ ਪਾਣੀ ਹੈ, ਹਨਾ। ਦੁੱਧ ਜਿਵੇਂ ਆਪਾਂ ਨੇ ਘਰ ਦਾ ਵਰਤਿਆ ਹੈ, ਗਾੜਾ ਪਤਲਾ ਜਿਸ ਤਰ੍ਹਾਂ ਵੀ, ਹੈ ਨਾ, ਤੇ ਆਪਾਂ ਨੂੰ ਬਾਜ਼ਾਰ ਵਿੱਚ ਕੋਈ ਪਤਾ ਨਹੀਂ ਹੁੰਦਾ ਹੈਗਾ ਵੀ ਕਿਸ ਤਰ੍ਹਾਂ ਦਾ ਚੀਜ਼ ਜਿਹੜੀ ਆਪਾਂ ਨੂੰ ਬਣਾ ਕੇ ਦਿੰਦੇ ਆ। ਦੇਖੋ, ਆਪਾਂ ਨੇ ਤਿੰਨ ਗਲਾਸ ਬਣਾਉਣੇ ਸੀ ਤੇ ਆਪਣੇ ਜਿਹੜੇ ਇੰਨੇ ਸਮਾਨ ਦੇ ਨਾਲ ਚਾਰ ਗਲਾਸ ਬਣ ਕੇ ਤਿਆਰ ਹੋ ਚੁੱਕੇ ਆ। ਲੋ ਜੀ, ਆਪਾਂ ਗਲਾਸ ਜਿਹੜੇ ਆ ਸ਼ੇਕ ਨਾਲ ਮਤਲਬ ਕਿ ਭਰ ਲਏ ਆ। ਹੁਣ ਇਹਨਾਂ ਨੂੰ ਆਪਾਂ ਥੋੜਾ ਥੋੜਾ ਗਾਰਨਿਸ਼ ਕਰ ਲਵਾਂਗੇ ਜੀ। ਤੁਸੀਂ ਇੱਥੇ ਟੂਟੀ ਫਰੂਟੀ ਦੀ ਵਰਤੋਂ ਵੀ ਕਰ ਸਕਦੇ ਹੋ, ਵੈਸੇ ਤਾਂ ਇਹ ਆਪਸ਼ਨਲ ਹੁੰਦਾ ਹੈ, ਉੱਦਾਂ ਦੇਖਣ ਦੇ ਵਿੱਚ ਸੋਹਣਾ ਲੱਗਦਾ ਹੈ ਜੀ।
ਹਾਂਜੀ, ਦੇਖੋ, ਇੱਥੇ ਆਪਾਂ ਨੇ ਸਾਰੇ ਗਲਾਸ ਜਿਹੜੇ ਆ ਗਾਰਨਿਸ਼ ਕਰ ਲਏ ਆ ਤੇ ਹੁਣ ਕਰਾਂਗੇ ਆਪਾਂ ਸਰਵ। ਇੱਕਦਮ ਬਾਜ਼ਾਰ ਵਰਗਾ ਬਹੁਤ ਵਧੀਆ ਸ਼ੇਕ ਜਿਹੜਾ ਘਰ ਦੇ ਵਿੱਚ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ ਏ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਟਰਾਈ ਕਰਨਾ। ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਕੇ ਜਾਇਓ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਣਾ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।